ਅਸੀਂ ਨਹੀਂ ਕੋਸ਼ਿਸ਼ ਕਰਾਂਗੇ ਬੈਰੀਕੇਡ ਤੋੜਨ ਦੀ। ਬਿਲਕੁਲ ਗਲਤ ਹੈ। ਮੈਂ ਆਪਣੇ ਆਗੂਆਂ ਨੂੰ ਵੀ ਕਹੂੰਗਾ, ਕਿਉਂਕਿ ਉਹਨਾਂ ਨੇ ਬੈਰੀਕੇਡ ਇਸ ਤਰ੍ਹਾਂ ਲਾਏ ਆ ਜਿਵੇਂ ਬਾਰਡਰ ਹੁੰਦਾ। ਅਸੀਂ ਉੱਥੇ ਕੋਸ਼ਿਸ਼ ਕਰਾਂਗੇ ਕਿ ਇਹਨੂੰ ਬਾਰਡਰ ਹੀ ਰਹਿਣ ਦਈਏ। ਹਰਿਆਣੇ ਜਾਂ ਦਿੱਲੀ ਦਾ ਸਾਥ ਹੀ ਤੋੜ ਦਈਏ ਪੰਜਾਬ ਦਾ। ਅੱਗੇ ਦੇਖਦੇ ਹਾਂ ਉਹ ਕੀ ਕਹਿੰਦੇ। ਇਸ ਤੋਂ ਬਾਅਦ ਮੈਂ ਬੋਲਾਂਗਾ ਉੱਥੇ ਵੀ ਭਾਈ ਤੁਸੀਂ ਸਾਨੂੰ ਪੰਜਾਬ ਨੂੰ ਵੱਖ ਕਰਨਾ ਚਾਹਿਆ, ਅਸੀਂ ਨਹੀਂ ਵੱਖ ਕਰਨਾ ਚਾਹਿਆ। ਅਸੀਂ ਤਾਂ ਉਹਨਾਂ ਕੋਲ ਇੱਕ ਫਰਿਆਦ ਲੈ ਕੇ ਜਾਣਾ ਸੀ ਦਿੱਲੀ ਵੀ ਭਾਈ ਸਾਡੀਆਂ ਆਹ ਮੰਗਾਂ ਏ, ਆਹ ਸਾਡੇ ਨੌਜਵਾਨਾਂ ਤੇ ਪਰਚੇ ਐ, ਆਹ ਸਾਡੀ MSP ਦੀ ਮੰਗ ਹੈ, ਇਹ ਸਾਡੀਆਂ ਦੋ ਚਾਰ ਮੰਗਾਂ ਹੋਰ ਐ। ਸੋ ਪਰ ਉਹਨਾਂ ਨੇ 3 ਦਿਨ ਪਹਿਲਾਂ ਹੀ ਰਸਤੇ ਰੋਕਤੇ। ਸਾਡੇ ਵੀਰਾਂ ਨੇ, ਕਿਸੇ ਨੇ ਦਿੱਲੀ ਏਅਰਪੋਰਟ ਨੂੰ ਜਾਣਾ ਏ, ਕਿਸੇ ਨੇ ਕਿਸੇ ਨੂੰ ਜਾਣਾ। ਤੰਗ ਕੌਣ ਕਰ ਰਹੀ? ਸਰਕਾਰ ਕਰ ਰਹੀ ਨਾ। ਇਹਦਾ ਮਤਲਬ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਨੂੰ ਅਸੀਂ ਕਿਵੇਂ ਨਾ ਕਿਵੇਂ ਵੱਖ ਕਰ ਦਈਏ।
ਨਾ ਕਿਸਾਨਾਂ ਦਾ ਲੱਗੂਗਾ ਕਿ
ਨਾ ਕਿਸਾਨਾਂ ਦਾ ਲੱਗੂਗਾ। ਸੋ ਬੇਨਤੀ ਹੈ ਵੀ ਵਾਕਈ ਸਾਨੂੰ ਇੱਕ ਵੱਖ ਕਰ ਦਿਓ, ਫਿਰ ਦੇਖੋ ਨਾਲੇ ਹਿੰਦੁਸਤਾਨ ਨਾਲੋਂ ਪੰਜਾਬ ਕਿੰਨੀ ਛੇਤੀ ਤਰੱਕੀ ਕਰਦਾ। ਕਿਵੇਂ ਜਿਵੇਂ ਬੰਗਲਾਦੇਸ਼ 1971 'ਚ ਆਜ਼ਾਦ ਹੋਇਆ ਨਾ, ਉਹ ਲੋਕਾਂ ਨੇ ਆਪਣੀ ਆਜ਼ਾਦੀ ਨਹੀਂ ਭੁੱਲੀ। ਜਦੋਂ ਪਾਕਿਸਤਾਨ 47 'ਚ ਵੱਖ ਹੋਏ ਆਪਾਂ, ਉਸ ਤੋਂ 20 ਸਾਲ ਬਾਅਦ ਬੰਗਲਾਦੇਸ਼ ਅਲੱਗ ਹੋ ਗਿਆ।
ਪੰਜਾਬ ਵੱਖ ਕਰਤਾ ਤੇ ਅਗਵਾਈ ਕਰ ਲਓਗੇ ਪੰਜਾਬ ਦੀ?
ਬਿਲਕੁਲ ਕਰਾਂਗੇ ਜੀ। ਉਹਨਾਂ ਕੋਲ ਕਿਹੜੀ ਉਦਾਹਰਨ ਹੈ? ਸਾਡੇ ਕੋਲ ਤਾਂ ਉਦਾਹਰਨ ਹੈ, ਸਾਡੇ ਕੋਲ ਸਾਡੇ ਰਾਜ ਦਾ ਇਤਿਹਾਸ ਹੈ। ਸਾਡੇ ਵੀਰਾਂ ਨੇ ਉਹ ਮੱਲਾਂ ਮਾਰੀਆਂ, ਫੌਜ ਸਾਡੇ ਤਕੜੀ ਹੈ, ਖੇਤੀ ਸਾਡੀ ਤਕੜੀ ਹੈ। ਸਾਨੂੰ ਇਹਨਾਂ ਮੂਹਰੇ ਕਿਉਂ ਲੇਲੜੀਆਂ ਕੱਢਣੀਆਂ ਪੈ ਰਹੀਆਂ? ਸਿਰਫ ਇਹ ਸਾਡੇ ਆਗੂਆਂ ਨੂੰ, ਸਾਡੇ ਜਿਹੜੇ ਸਿਆਸਤਦਾਨ ਹੈ, ਇਹ ਜਿੰਨੀ ਜਲਦੀ ਸਮਝ ਜਾਣ, ਕਿਉਂਕਿ ਦੇਖੋ ਜਦੋਂ ਵੀ ਬੱਚੇ ਮਰਦੇ ਆ, ਭੁੱਖੇ ਮਰਦੇ ਆ, ਉਹ ਆਮ ਕਿਸਾਨ ਤੇ ਮਜ਼ਦੂਰ ਦੇ